ਕਰਕੇ ਸਾਡੀ ਬੇਨਤੀ ਮੰਨ ਲਵੋ।
ਨੀਕੇ ਹਿਰਦੇ ਵਿਚਾਰ ਕਰੀਜੈ।
ਇਸ ਕਰਕੇ ਇਸ ਗੱਲ ਦੀ ਜਿਹੜੀ ਵਿਚਾਰ ਹੈ ਨਾ, ਆਪਣੇ ਹਿਰਦੇ ਵਿੱਚ ਕਰੋ।
ਖਾਨ ਕਹੈ ਹਮ ਮਾਨੈ ਨਾਹੀ।
ਤੇ ਉਸ ਵੇਲੇ ਗੁਰਮੁਖੋ ਜਿਹੜਾ ਖਾਨ ਸੀ ਨਾ, ਉਹ ਕਹਿੰਦਾ ਮੈਂ ਨਹੀਂ ਮੰਨਣਾ।
ਏਤੀ ਬਾਤ ਬਨਾਵੋ ਕਾਹੀ।
ਆਖਿਆ ਤੁਸੀਂ ਇਸ ਤਰ੍ਹਾਂ ਦੀਆਂ ਗੱਲਾਂ ਕਿਉਂ ਕਰਦੇ ਹੋ?
ਹੋ ਢਿਗ ਦਰਸ ਹੋ ਜੋ ਤੁਮ ਨੀਕੇ।
ਆਖਿਆ ਤੁਸੀਂ ਨੇੜੇ ਹੋ ਕਰਕੇ ਇਹ ਗੱਲ ਦੱਸੋ।
ਤਉ ਹਮ ਜਾਵੈ ਪੀਰ ਨਜੀਕੇ।
ਆਖਿਆ ਵੀ ਜੇ ਤੁਸੀਂ ਨੇੜੇ ਜਾ ਕੇ ਸਾਨੂੰ ਉਹਨਾਂ ਬਾਰੇ ਦੱਸੋਗੇ ਨਾ, ਤਦੋਂ ਹੀ ਅਸੀਂ ਉਹਨਾਂ ਦੇ ਨੇੜੇ ਜਾਵਾਂਗੇ।
ਸਾਂਝੇ ਹਿੰਦੂ ਤੁਰਕਨ ਕੇਰੇ।
ਤੇ ਨਾਲ ਹੀ ਆਖਿਆ ਵੀ ਉਹ ਤੇ ਹਿੰਦੂਆਂ ਦੇ, ਤੁਰਕਾਂ ਦੇ, ਸਾਰਿਆਂ ਦੇ ਸਾਂਝੇ ਹੈ। ਇਸ ਕਰਕੇ ਗੁਰੂ ਨਾਨਕ ਸਾਹਿਬ ਜੀ ਨੂੰ ਅਸੀਂ ਜਗਤ ਗੁਰੂ ਕਹਿੰਦੇ ਹਾਂ। ਕਿਉਂ? ਕਿਉਂਕਿ ਉਹਨਾਂ ਦਾ ਉਪਦੇਸ਼ ਸਮੁੱਚੇ ਜਗਤ ਦੇ ਲਈ ਹੈ, ਸਮੁੱਚੀ ਮਨੁੱਖਤਾ ਦੇ ਲਈ ਹੈ। ਆਪਾਂ ਬਾਣੀ ਦਾ ਬਚਨ ਵੀ ਪੜ੍ਹਦੇ ਹਾਂ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਗੁਰੂ ਨਾਨਕ ਸਾਹਿਬ ਜੀ ਨੇ ਤੇ ਸਾਰਿਆਂ ਨੂੰ ਤਾਰਿਆ, ਸਾਰਿਆਂ ਨੂੰ ਸਿੱਧੇ ਰਾਹ ਪਾਇਆ। ਮਹਾਰਾਜ ਨੇ ਨਹੀਂ ਵੇਖਿਆ ਵੀ ਇਹ ਹਿੰਦੂ ਹੈ, ਇਹ ਮੁਸਲਮਾਨ ਹੈ, ਕਿਉਂਕਿ ਉਹਨਾਂ ਦਾ ਉਪਦੇਸ਼ ਤੇ ਸਮੁੱਚੀ ਮਨੁੱਖਤਾ ਦੇ ਲਈ ਹੈ।
ਸਿੱਖ ਸਮਾਨ ਮੁਰੀਦ ਕਨੇਰੇ।
ਆਖਿਆ ਵੀ ਉਹਨਾਂ ਦੇ ਬੜੇ ਸਿੱਖ ਹਨ, ਉਹਨਾਂ ਦੇ ਬੜੇ ਮੁਰੀਦ ਹਨ।
ਅਹਿ ਪਖੈ ਜੇ ਹਿੰਦੁਨ ਤੁਰਕਾ।
ਆਖਿਆ ਵੀ ਹਿੰਦੂ ਤੇ ਤੁਰਕ ਜਿਹੜੇ ਹਨ,
ਦੋਨੋਂ ਕੋ ਖੋਬਨ ਮਤ ਗੁਰ ਕਾ।
ਪਰ ਕਿਤੇ ਇਹ ਨਾ ਹੋਵੇ ਵੀ ਇਹ ਦੋਨੇ ਹੀ ਗੁਰੂ ਦੀ ਮੱਤ ਤੋਂ ਵਾਂਝੇ ਰਹਿ ਜਾਣ, ਨਾ ਹਿੰਦੂ ਗੁਰੂ ਦੀ ਮੱਤ ਲੈਣ ਤੇ ਨਾ ਤੁਰਕ ਗੁਰੂ ਦੀ ਮੱਤ ਲੈਣ। ਤੇ ਅੱਜ ਤੇ ਸਿੱਖ ਕਹਾਉਣ ਵਾਲੇ ਵੀ ਗੁਰੂ ਦੀ ਮੱਤ ਨਹੀਂ ਲੈਂਦੇ, ਅੱਜ ਦੇ ਸਿੱਖ ਕਹਾਉਣ ਵਾਲੇ ਵੀ ਗੁਰੂ ਦੀ ਸਿੱਖਿਆ ਨਹੀਂ ਲੈਂਦੇ। ਮੈਂ ਹਮੇਸ਼ਾ ਬੇਨਤੀ ਕਰਦਾ ਹੁੰਦਾ ਵੀ ਅਸੀਂ ਤੇ ਸਿਰਫ ਨਾਮ ਧਰੀਕ ਸਿੱਖ ਬਣ ਗਏ। ਸਿੱਖ ਦਾ ਅਰਥ ਸੀ ਜਿਹੜਾ ਸਿੱਖਣ ਵਾਲਾ ਹੋਵੇ, ਜਿਹੜਾ ਸਿਖਿਆਰਥੀ ਹੋਵੇ ਤੇ ਜਿਹੜਾ ਗੁਰੂ ਦੇ ਦੱਸੇ ਰਾਹ ਤੇ ਤੁਰਨ ਵਾਲਾ ਹੋਵੇ। ਇਸ ਕਰਕੇ ਆਖਿਆ ਵੀ ਇਹ ਜਿਹੜੇ ਦੋਨੇ ਹੈ ਨਾ, ਇਹ ਗੁਰੂ ਦੀ ਮੱਤ ਤੋਂ ਵਾਂਝੇ ਨਾ ਰਹਿ ਜਾਵਣ।
ਇਕ ਤੋ ਖਾਨਨ ਕੋ ਬਲ ਭਾਰੀ।
ਕਹਿੰਦੇ ਇੱਕ ਦੋ ਖਾਨਨ ਕੋ ਬਲ ਭਾਰੀ, ਦੋ ਐਸੇ ਸਨ ਜਿਨ੍ਹਾਂ ਕੋਲ ਬਹੁਤ ਜ਼ਿਆਦੇ ਬਲ ਸੀ।
ਦੂਜੇ ਸਾਚੀ ਗਿਰਾ ਉਚਾਰੀ।
ਕਹਿੰਦੇ ਦੂਸਰੀ ਉਹਨਾਂ ਨੇ ਇਹ ਸੱਚੀ ਗੱਲ ਕਹਿ ਦਿੱਤੀ।
ਹਟਤ ਨਾਹੀ ਬਹੁ ਰਹੇ ਹਟਾਈ।
ਕਹਿੰਦੇ ਉਹਨਾਂ ਨੂੰ ਭਾਵੇਂ ਬਹੁਤ ਹਟਾਉਣ ਦਾ ਯਤਨ ਕੀਤਾ, ਪਰ ਉਹ ਇਸ ਗੱਲ ਤੋਂ ਪਿੱਛੇ ਨਹੀਂ ਮੁੜੇ।
ਸ਼ਸਤਰ ਗਹੇ ਤਬ ਹਿੰਦੁਨ ਜਾਈ।
ਕਹਿੰਦੇ ਉਸ ਵੇਲੇ ਉਹ ਜਾ ਕਰਕੇ ਹਿੰਦੂਆਂ ਨੂੰ ਮਿਲਦੇ ਹਨ।
ਭਰਿਓ ਸਵਨ ਨਹਿ ਮਹਿਰੋ ਡਾਰ ਭਾਰੀ।
ਕਹਿੰਦੇ ਇਸ ਕਰਕੇ ਉਹਨਾਂ ਦੇ ਵੀ ਇੱਕ ਦੂਜੇ ਵਿੱਚ ਝਗੜਾ ਪੈਦਾ ਹੋ ਗਿਆ, ਰੌਲਾ ਪੈਦਾ ਹੋ ਗਿਆ, ਕਿਉਂਕਿ ਹਰ ਕੋਈ ਆਪਣੀ ਗੱਲ ਨੂੰ ਹੀ ਅੱਗੇ ਰੱਖਦਾ ਹੈ।
ਕੋਇ ਨ ਕਿਸ ਕੀ ਸੁਣੈ ਪੁਕਾਰੀ।
ਕਹਿੰਦੇ ਕੋਈ ਵੀ ਕਿਸੇ ਦੀ ਪੁਕਾਰ ਸੁਣਨ ਨੂੰ ਤਿਆਰ ਨਹੀਂ ਹੈ। ਸਾਰੇ ਇੱਕ ਦੂਜੇ ਦੇ ਵਿਰੋਧ ਵਿੱਚ ਖੜੇ ਹੈ, ਪਰ ਕੋਈ ਇੱਕ ਦੂਜੇ ਦੀ ਗੱਲ ਨੂੰ ਨਹੀਂ ਸੁਣਦਾ।
ਸ੍ਰੀ ਗੁਰ ਤਰ ਕੇ ਪਾਸ ਜੇ ਦਾਸਾ।
ਕਹਿੰਦੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜਿਹੜੇ ਦਾਸ ਸਨ,
ਸ਼ਰੌਣ ਕੁਲਾਹਣ ਸੁਣ ਚਉ ਆਸਾ।
ਕਹਿੰਦੇ ਜਦੋਂ ਉਹਨਾਂ ਨੇ ਕੰਨਾਂ ਨਾਲ ਇਸ ਗੱਲ ਨੂੰ ਸੁਣਿਆ,
ਨਿਕਸੇ ਤੁਰਕ ਬਿਲੋਕਨ ਤਾਈ।
ਕਹਿੰਦੇ ਉਸ ਵੇਲੇ ਜਿਹੜੇ ਤੁਰਕ ਸਨ ਉਸੇ ਵੇਲੇ ਚੱਲੇ ਐ ਵੀ ਕਿਉਂ ਨਾ ਜਾ ਕਰਕੇ ਸਤਿਗੁਰਾਂ ਦੇ ਦੀਦਾਰ ਕਰ ਲਈਏ,
ਰਹੀ ਇਕਾਂਕੀ ਦੇਹ ਗੁਸਾਈ।
ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਇਕਾਂਤ ਵਿੱਚ ਬੈਠੇ ਹੋਏ ਸਨ, ਅਕਾਲ ਪੁਰਖ ਪਰਮਾਤਮਾ ਦੇ ਨਾਮ ਵਿੱਚ ਜੁੜੇ ਸੀ।
ਅੰਤਰ ਧਿਆਨ ਭਈ ਤੇ ਕਾਲਾ।
ਕਹਿੰਦੇ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਅੰਤਰ ਧਿਆਨ ਹੋਏ, ਭਾਵ ਜਦੋਂ ਉਹਨਾਂ ਨੇ ਅਕਾਲ ਪੁਰਖ ਪਰਮਾਤਮਾ ਵਿੱਚ ਸੁਰਤ ਜੋੜੀ ਤੇ ਜਦੋਂ ਸਤਿਗੁਰ ਅੰਤਰ ਧਿਆਨ ਹੋ ਕਰਕੇ ਵੇਂਹਦੇ ਹਨ,
ਸਰਬ ਚੁਕਾਵਣ ਝਗਰ ਬਿਸਾਲਾ।
ਕਹਿੰਦੇ ਫਿਰ ਮਹਾਰਾਜ ਇਹਨਾਂ ਦਾ ਜਿਹੜਾ ਬਹੁਤ ਜ਼ਿਆਦਾ ਝਗੜਾ ਹੈ ਧਰਮ ਦੇ ਨਾਂ ਤੇ ਇੱਕ ਦੂਜੇ ਨਾਲ ਜਿਹੜੇ ਲੜਦੇ ਪਏ ਹਨ। ਭਾਈ ਗੁਰਦਾਸ ਜੀ ਵੀ ਕਹਿੰਦੇ ਖਹਿ ਮਰਦੇ ਬਾਹਮਣ ਮੁਲਾਣੇ, ਵੀ ਬਾਹਮਣ ਤੇ ਮੁਲਾਣੇ ਇੱਕ ਦੂਜੇ ਨਾਲ ਖਹਿ ਖਹਿ ਕੇ ਮਰਦੇ ਪਏ ਐ, ਸੱਚ ਕਿਨਾਰੇ ਰਹਿ ਗਿਆ ਤੇ ਸੱਚ ਦੀ ਕੋਈ ਗੱਲ ਨਹੀਂ ਕਰਦਾ, ਨਾ ਤੇ ਮੁੱਲਾ ਉਸ ਗੱਲ ਤੇ ਚੱਲਦਾ ਤੇ ਨਾ ਬ੍ਰਾਹਮਣ ਚੱਲਦੇ ਐ। ਇਸ ਕਰਕੇ ਇਹਨਾਂ ਦਾ ਜਿਹੜਾ ਬਹੁਤ ਝਗੜਾ ਸੀ।
ਬੈਰ ਦੁਹੂ ਮੈਂ ਬਾਦ ਸਮਸਾਨਾ।
ਕਹਿੰਦੇ ਇਹਨਾਂ ਦੋਨਾਂ ਦੇ ਵਿੱਚ ਬਹੁਤ ਜ਼ਿਆਦਾ ਵਾਦ ਵਿਵਾਦ ਪੈਦਾ ਹੋ ਗਿਆ, ਇੱਕ ਦੂਜੇ ਪ੍ਰਤੀ ਵੈਰ ਰੱਖਣ ਲੱਗ ਪਏ। ਉਹ ਉਹਨਾਂ ਨੂੰ ਮਾੜਾ ਕਹਿੰਦੇ ਐ, ਉਹ ਉਹਨਾਂ ਨੂੰ ਮਾੜਾ ਕਹਿੰਦੇ। ਅਜੇ ਹੀ ਹੈ ਨਾ ਧਰਮਾਂ ਦੇ ਨਾਂ ਤੇ ਇੱਕ ਦੂਜੇ ਨਾਲ ਵੈਰ ਰੱਖਣਾ। ਉਹ ਕਹਿੰਦੇ ਹਿੰਦੂ ਮਾੜੇ ਐ, ਉਹ ਕਹਿੰਦੇ ਇਸਲਾਮ ਵਾਲੇ ਮਾੜੇ ਐ, ਉਹ ਕਹਿੰਦੇ ਸਿੱਖ ਇੱਦਾਂ ਕਰਦੇ। ਸੋ ਧਰਮ ਨੇ ਤੇ ਸਾਨੂੰ ਇੱਕ ਦੂਜੇ ਦੇ ਨੇੜੇ ਕਰਨਾ ਸੀ, ਸਾਨੂੰ ਪਿਆਰ ਕਰਨਾ ਸਿਖਾਉਣਾ ਸੀ, ਪਰ ਅੱਜ ਅਸੀਂ ਧਰਮਾਂ ਦੇ ਨਾਂ ਤੇ ਇੱਕ ਦੂਜੇ ਦੇ ਗਲ ਵੱਢਣ ਲੱਗ ਪਏ। ਮੈਂ ਪਿੱਛੇ ਜਿਹੇ ਇੱਕ ਗੱਲ ਲਿਖੀ ਸੀ, ਮੈਂ ਕਿਹਾ ਧਰਮ ਦੇ ਨਾਂ ਤੇ ਝਗੜੇ ਛੱਡੋ, ਇੱਕ ਦੂਜੇ ਦੇ ਗਲ ਨਾ ਵੱਢੋ। ਧਰਮ ਦੇ ਨਾਂ ਤੇ ਥੋੜ੍ਹੀ ਇੱਕ ਦੂਜੇ ਦੇ ਗਲ ਵੱਢਣੀ ਹੈ।
ਹਰੇਕ ਦਾ ਆਪੋ ਆਪਣਾ ਧਰਮ ਹੈ, ਤੁਸੀਂ ਆਪਣੇ ਧਰਮ ਦੇ ਵਿੱਚ ਪਰਪੱਕ ਰਹੋ, ਪਰ ਧਰਮ ਦੇ ਨਾਂ ਤੇ ਦੂਜਿਆਂ ਨੂੰ ਮਾਰਨਾ, ਦੂਜਿਆਂ ਨੂੰ ਡਰਾਉਣਾ, ਇਹ ਧਰਮੀ ਮਨੁੱਖ ਦਾ ਕੰਮ ਥੋੜ੍ਹੀ ਹੈ। ਇਸ ਕਰਕੇ ਜਿਹੜਾ ਇਹਨਾਂ ਦੇ ਵਿੱਚ ਬਹੁਤ ਜ਼ਿਆਦੇ ਝਗੜਾ ਸੀ।
ਝੜ ਬਿਵਾਨ ਪਰ ਕਿਰਪਾ ਨਿਧਾਨਾ।
ਕਹਿੰਦੇ ਫਿਰ ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਵੇਲੇ ਚੱਲੇ ਹਨ।
ਗਵਨ ਕੀਨ ਊਰਦ ਕੀ ਓਰਾ।
ਫਿਰ ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਬੰਨੇ ਜਾਣਾ ਚਾਹੁੰਦੇ ਐ, ਤਾਂ ਜੋ ਜਾ ਕਰਕੇ ਇਹਨਾਂ ਦਾ ਜਿਹੜਾ ਝਗੜਾ ਹੈ, ਇਹਨਾਂ ਜਿਹੜਾ ਜਿਹੜਾ ਵਾਦ ਵਿਵਾਦ ਹੈ, ਉਹ ਦੂਰ ਕੀਤਾ ਜਾਵੇ।
ਜੈ ਜੈ ਸ਼ਬਦ ਸੁਰਨ ਮੈਂ ਸੋਰਾ।
ਕਹਿੰਦੇ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਗਏ ਹੈ ਨਾ, ਫਿਰ ਸਤਿਗੁਰਾਂ ਦੀ ਜੈ ਜੈਕਾਰ ਹੋਣ ਲੱਗੀ।
ਸੁਰ ਤਰ ਪੁਰਸ ਪਾਜਲ ਬਰਖਾਵੈ।
ਕਹਿੰਦੇ ਇਸ ਤਰ੍ਹਾਂ ਸਾਰੇ ਪਾਸੇ ਹੀ ਸਤਿਗੁਰਾਂ ਦੀ ਸੋਭਾ ਹੁੰਦੀ ਹੈ।
ਚਾਰ ਚਮਰ ਚਉਦਿਸ਼ਟ ਟੁਲਾਵੋ।
ਕਹਿੰਦੇ ਚੌਹੋ ਦਿਸ਼ਾਵਾਂ ਦੇ ਵਿੱਚ ਸਤਿਗੁਰਾਂ ਦੀ ਵਡਿਆਈ ਦਾ ਛਤਰ ਝੁੱਲਦਾ ਹੈ।
ਬ੍ਰਹਮਾਦਿਕ ਚੰਦਨ ਚਰਚਾਹੀ।
ਕਹਿੰਦੇ ਬ੍ਰਹਮ ਆਦਿਕ ਜਿਹੜੇ ਦੇਵਤੇ ਸਨ, ਉਹ ਵੀ ਸਤਿਗੁਰਾਂ ਦਾ ਸਤਿਕਾਰ ਕਰਦੇ ਨੇ।
ਕਰਹਿ ਆਰਤੀ ਸੰਖ ਵਜਾਈ।
ਕਹਿੰਦੇ ਭਾਈ ਉਹ ਵੀ ਆਰਤੀ ਕਰਦੇ ਹਨ। ਵੈਸੇ ਬਾਬੇ ਨਾਨਕ ਨੇ ਇਸ ਆਰਤੀ ਨੂੰ ਪ੍ਰਵਾਨ ਨਹੀਂ ਕੀਤਾ। ਜਦੋਂ ਜਗਨਨਾਥਪੁਰੀ ਦੇ ਮੰਦਿਰ ਵਿੱਚ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਗਏ ਸਨ, ਤਾਂ ਉਹ ਲੋਕ ਮੂਰਤੀਆਂ ਦੇ ਦੁਆਲੇ ਕਈ ਤਰ੍ਹਾਂ ਦੀਆਂ ਵਸਤੂਆਂ ਰੱਖ ਕੇ ਆਰਤੀ ਕਰਦੇ ਸਨ, ਤੇ ਬਾਬਾ ਨਾਨਕ ਜੀ ਨੂੰ ਕਿਹਾ ਤੁਸੀਂ ਵੀ ਆਰਤੀ ਵਿੱਚ ਸ਼ਾਮਲ ਹੋ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਬੈਠੇ ਰਹੇ, ਸਭ ਕੁਝ ਵੇਂਹਦੇ ਰਹੇ। ਉਹਨਾਂ ਨੇ ਆਖਿਆ ਵੀ ਤੁਸੀਂ ਨਹੀਂ ਇਸ ਆਰਤੀ ਵਿੱਚ ਸ਼ਾਮਲ ਹੋਏ। ਤੇ ਮਹਾਰਾਜ ਕਹਿੰਦੇ ਜਿਹੜਾ ਪਰਮਾਤਮਾ ਇੰਨਾ ਵੱਡਾ ਹੈ, ਜਿਹੜਾ ਪਰਮਾਤਮਾ ਇੰਨਾ ਵਿਸ਼ਾਲ ਹੈ ਕਿ ਉਸ ਪਰਮਾਤਮਾ ਦੀ ਪੂਜਾ ਆਰਤੀ ਤੁਸੀਂ ਇਹਨਾਂ ਵਸਤੂਆਂ ਦੇ ਨਾਲ ਕਰ ਸਕਦੇ ਹੋ। ਵਸਤੂਆਂ ਤੇ ਰੱਬ ਨੇ ਦਿੱਤੀਆਂ ਨੇ, ਜੋ ਕੁਝ ਰੱਬ ਨੇ ਦਿੱਤਾ, ਤੇਰਾ ਕੀਆ ਤੁਝੇ ਕਿਆ ਅਰਪੋਂ, ਉਹੀ ਚੀਜ਼ ਅਸੀਂ ਰੱਬ ਅੱਗੇ ਰੱਖ ਕੇ ਰੱਬ ਨੂੰ ਕਿਵੇਂ ਖੁਸ਼ ਕਰ ਸਕਦੇ। ਫਿਰ ਗੁਰੂ ਨਾਨਕ ਸਾਹਿਬ ਜੀ ਨੇ ਉਸ ਵੇਲੇ ਸ਼ਬਦ ਉਚਾਰਨ ਕੀਤਾ ਸੀ, ਗਗਨ ਮੈਂ ਥਾਲ ਰੱਬ ਚੰਦ ਦੀਪਕ ਬਣੇ, ਤਾਰਿਕਾ ਮੰਡਲ ਜਨਕ ਮੋਤੀ, ਧੂਪ ਮਲ ਆਨਲੋ ਪਵਨ ਚਵਰੋ ਕਰੇ, ਸਗਲ ਬਨਰਾਏ ਫੁਲੰਤ ਜੋਤੀ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਬਜੰਤ ਭੇਰੀ ਰਹਾਓ। ਪਰ ਅੱਜ ਬੜੀ ਹੈਰਾਨੀ ਹੁੰਦੀ ਹੈ ਜਦੋਂ ਸ਼ਬਦ ਗੁਰੂ ਨਾਨਕ ਸਾਹਿਬ ਜੀ ਦਾ ਇਹੀ ਪੜ੍ਹਿਆ ਜਾਂਦਾ, ਗਗਨ ਮੈਂ ਥਾਲ, ਪਰ ਥਾਲਾਂ ਵਿੱਚ ਦੀਵੇ ਰੱਖ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਘੁਮਾਏ ਜਾਂਦੇ। ਖਾਸ ਕਰਕੇ ਤੁਸੀਂ ਡੇਰਿਆਂ ਵਿੱਚ ਜਾ ਕੇ ਵੇਖੋ, ਕਈ ਸੰਪਰਦਾਵਾਂ ਵਿੱਚ ਜਾ ਕੇ ਵੇਖੋ, ਕਹਿੰਦੇ ਨਹੀਂ ਜੀ ਇਹ ਬਾਬਾ ਜੀ ਦੀ ਮਰਜ਼ਾਦਾ ਹੈ, ਇੱਥੇ ਤੇ ਆਰਤੀ ਹੁੰਦੀ। ਵੀ ਗੁਰੂ ਨਾਨਕ ਸਾਹਿਬ ਜੀ ਨੇ ਏਸੀ ਆਰਤੀ ਦਾ ਤੇ ਖੰਡਨ ਕੀਤਾ ਸੀ ਨਾ।
ਇਹ ਤੇ ਨਹੀਂ ਸੀ ਵੀ ਬ੍ਰਾਹਮਣ ਨੂੰ ਰੋਕ ਦਿੱਤਾ, ਨਹੀਂ ਜੀ ਤੁਹਾਡੇ ਲਈ ਇਹ ਪਖੰਡ ਹੈ ਤੇ ਸਿੱਖਾਂ ਲਈ ਖੁੱਲ੍ਹਾ ਹੈ। ਇਹਦੀ ਹੈ ਨਾ। ਫਿਰ ਜਦੋਂ ਪ੍ਰਚਾਰਕ ਇਹ ਗੱਲ ਕਰਦੇ, ਕਹਿੰਦੇ ਨਹੀਂ ਜੀ ਇਹ ਤੇ ਹੁਣ ਕੱਟੜ ਪ੍ਰਚਾਰ ਕਰਦੇ ਐ, ਇਹਨਾਂ ਦੇ ਅੰਦਰ ਸ਼ਰਧਾ ਭਾਵਨਾ ਨਹੀਂ। ਸ਼ਬਦ ਬਾਬਾ ਨਾਨਕ ਜੀ ਦਾ ਗਗਨ ਮੈਂ ਥਾਲ। ਤੁਸੀਂ ਸਤਿਗੁਰਾਂ ਦਾ ਜੀਵਨ ਦਾ ਇਤਿਹਾਸ ਪੜ੍ਹੋ, ਕਿਵੇਂ ਗੁਰੂ ਨਾਨਕ ਸਾਹਿਬ ਜੀ ਨੇ ਜਗਨਨਾਥਪੁਰੀ ਦੇ ਮੰਦਿਰ ਵਿੱਚ ਜਾ ਕੇ, ਕਿਉਂਕਿ ਉੱਥੇ ਮੂਰਤੀ ਬਣਾਈ ਹੋਈ ਸੀ, ਮਹਾਰਾਜ ਕਹਿੰਦੇ ਜਗਤ ਦਾ ਨਾਥ ਤੇ ਪਰਮਾਤਮਾ, ਤੁਸੀਂ ਮੂਰਤੀ ਨੂੰ ਪਰਮਾਤਮਾ ਮੰਨਣ ਲੱਗ ਪਏ। ਮੂਰਤੀ ਜਗਤ ਦੀ ਕਰਤਾ ਕਿਵੇਂ ਹੋ ਸਕਦੀ ਹੈ? ਇੱਕ ਦੇਵਤੇ ਦੀ ਮੂਰਤੀ ਨੂੰ ਤੁਸੀਂ ਜਗਨਨਾਥ ਦੀ ਮੂਰਤੀ ਕਹਿ ਕੇ ਪੂਜਣ ਲੱਗ ਪਏ, ਮੂਰਤੀ ਨੂੰ ਤੇ ਖੁਦ ਮਨੁੱਖ ਨੇ ਬਣਾਇਆ। ਇਸ ਤਰ੍ਹਾਂ ਮਹਾਰਾਜ ਨੇ ਉੱਥੇ ਆਰਤੀ ਦਾ ਖੰਡਨ ਕੀਤਾ ਸੀ, ਪਰ ਅੱਜ ਉਹੀ ਆਰਤੀ ਗੁਰਦੁਆਰਿਆਂ ਵਿੱਚ ਹੋਣ ਲੱਗ ਪਈ। ਉਹੀ ਅੱਜ ਆਰਤੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਹੁੰਦੀ ਹੈ। ਉਸੇ ਤਰ੍ਹਾਂ ਥਾਲਾਂ ਵਿੱਚ ਦੀਵੇ ਰੱਖ ਕੇ ਘੁਮਾਏ ਜਾਂਦੀ ਹੈ, ਧੂਫ ਦੀਪ ਸਮੱਗਰੀ ਆਦਿਕ ਦੀ ਵਰਤੋਂ ਕੀਤੀ ਜਾਂਦੀ ਹੈ। ਅਸੀਂ ਕਹਿੰਦੇ ਵਾਹ ਵਾਹ ਜੀ, ਬੜੀ ਮਰਜ਼ਾਦਾ ਹੈ, ਬੜਾ ਸੋਹਣਾ ਕਰ ਰਹੀ ਹੈ, ਕਿਉਂਕਿ ਅਸੀਂ ਗੁਰੂ ਦੀ ਗੱਲ ਥੋੜ੍ਹੀ ਮੰਨਣੀ ਹੈ, ਅਸੀਂ ਤੇ ਬੰਦਿਆਂ ਦੀਆਂ ਕਹੀਆਂ ਹੋਈਆਂ ਗੱਲਾਂ ਮੰਨਣੀਆਂ ਨੇ। ਸੋ ਇਸ ਕਰਕੇ ਸਾਨੂੰ ਸਤਿਗੁਰਾਂ ਦੇ ਬਚਨਾਂ ਤੇ, ਸਤਿਗੁਰਾਂ ਦੀ ਸਿੱਖਿਆ ਤੇ ਪਹਿਰਾ ਦੇਣਾ ਚਾਹੀਦਾ ਹੈ।